ਕੀ ਨਾਮ ਕੀ ਹੈ ਤੁਹਾਡਾ ਔਰ ਕੀ ਇੰਸੀਡੈਂਟ ਹੋਇਆ, ਕੀ ਵਾਕਿਆ ਵਾਪਰਿਆ ਇੱਥੇ ਚੌਂਕ 'ਚ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ। ਦੇਖੋ ਜੀ, ਅਸੀਂ ਤੇ ਚਲੋ ਘਰੇ ਸਾਨੂੰ ਫੋਨ ਆਇਆ, ਇੱਥੋਂ ਕਿਸੇ ਮੁਲਾਜ਼ਮ ਨੇ ਕੀਤਾ ਵਾ। ਇਹ ਗੱਡੀ ITI ਦੀ ਕੋਰਸ ਕਰਨ ਡਈ ਤੇ ਕੱਦੀ ਜਿਹੜਾ ਵਾ।
ਕੀ ਨਾਮ ਇਹਦਾ?
ਅਰਜਵੰਤ ਕੌਰ ਲੜਕੀ ਦਾ ਨਾਮ ਆ। ਉਹ ਟਰੱਕ ਵਾਲੇ ਨੇ ਪਾਰ ਕਰਨ ਲੱਗੇ ਤਾਂ ਉਹਨੇ ਵੇਖਿਆ ਨਹੀਂ ਆ, ਗੱਡੀ ਵੀ ਆਵੇਂ ਮਗਰ ਤੇ ਉੱਤੇ ਚਾੜਦੀ ਗੱਡੀ, ਉਹ ਸਿਰ ਫਿਸ ਗਿਆ ਵਾ। ਠੀਕ ਹੈ ਜੀ, ਹੋਰ ਕੁਛ?
ਕੀ ਮੰਗ ਕਰਦੇ ਜੀ?
ਮੰਗ ਇਨਸਾਫ ਹੀ ਹੋਣਾ ਚਾਹੀਦਾ ਜੀ, ਵੀ ਇਹਨਾਂ ਤੇ ਥੋੜੀ ਜਿਹੀ ਕਾਰਵਾਈ ਡਰਾਈਵਰਾਂ ਤੋਂ ਹੋਣੀ ਚਾਹੀਦੀ ਆ, ਵੀ ਥੋੜਾ ਤਰੀਕੇ ਨਾਲ ਚੱਲਣ, ਇਹ ਵੀ ਬੱਚਿਆਂ ਵਾਲੇ, ਇਹ ਵੀ ਪਰਿਵਾਰਾਂ ਵਾਲੇ ਆ।
ਕਿੰਨੇ ਭੈਣ ਭਰਾ ਸੀ ਬੱਚੀ ਜਿਹੜੀ ਹੈ?
ਇਹ ਜੀ ਤਿੰਨ ਭੈਣਾਂ ਸੀ, ਇੱਕ ਭਰਾ ਵਾ।
ਕੀ ਕਰਦੇ ਪਿਤਾ ਜੀ ਦੇ ਕੰਮ?
ਇਹਨਾਂ ਦੇ ਸ਼੍ਰੋਮਣੀ ਕਮੇਟੀ 'ਚ ਹੈ ਜੀ।
ਇਹ ਕੀ ਵਾਕਿਆ ਹੋਇਆ ਜੀ ਜਿਹੜੇ ਡੈਥ ਹੋਈ ਹੈ, ਕੀ ਲੱਗਦਾ ਤੁਹਾਡੇ?
ਇਹ ਆਪਣੀ ਭੈਣ ਹੀ ਆ, ਆਪਣਾ ਫਰੈਂਡ ਆ, ਇਹਦੀ ਸਿਸਟਰ ਸੀ, ਰਜਵੰਤ ਕੌਰ ਨਾਂ ਸੀ ਇਹਨਾਂ ਦਾ।
ਕਿੱਥੋਂ ਆਏ ਨੇ, ਕਿੱਥੇ ਕਿਸ ਤਰ੍ਹਾਂ ਹੋਇਆ?
ਤੇ ਲੋਕਲ ਹੀ ਤਰਨਤਾਰਨ ਦੇ ਆ, ITI ਕਰਦੇ ਪਏ ਨਾ, ਤੇ ਉਧਰ ਜਾਂਦੇ ਪਏ ਸੀ ਤੇ ਟਰੱਕ ਵਾਲੇ ਨੇ ਕੀਤਾ ਐਕਸੀਡੈਂਟ।
ਦੱਸਣ ਜਾ ਰਿਹਾ ਕਿ ਕਹਿੰਦੇ ਵੀ ਪਹਿਲੋਂ ਗਿਰ ਗਈ ਸੀ, ਲੱਗੀ ਸੀ ਟਰੱਕ ਨਾਲ, ਰੌਲਾ ਪਾਉਂਦਾ ਵਾ ਲੋਕਾਂ ਨੇ, ਦੁਬਾਰਾ ਟਰੱਕ ਵਾਲੇ ਨੇ ਇਸ ਤਰ੍ਹਾਂ ਕਰਤਾ ਕੋਈ।
ਹਾਂ, ਦੁਬਾਰਾ ਕੀਤਾ ਉਹਨੇ। ਉਹ ਪੁਲਿਸ ਦੀ ਕਸਟਡੀ ਜਾਣਾ, ਫੜ ਲਿਆ ਟਰੱਕ ਵਾਲਾ।
ਕੀ ਮੰਗ ਕਰਦੇ ਨੇ?
ਇਹਨੂੰ ਇਨਸਾਫ ਹੀ ਚਾਹੀਦਾ ਵਾ, ਮੰਗ ਕਰਨੀ ਆਪਾਂ।
ਸਰ, ਇਹ ਕੀ ਵਾਕਿਆ ਹੋਇਆ ਜੀ ਜੰਡਿਆਲਾ ਚੌਂਕ ਬਾਈਪਾਸ?
ਇੱਕ ਲੜਕੀ ਸੀ ਰਜਵੰਤ ਕੌਰ, ਡਾਟਰ ਆਫ ਗੁਰਮੀਤ ਸਿੰਘ, ਇਹ ਗਲੀ ਬਾਗੀ ਵਾਲੀ ਸੱਚਖੰਡ ਰੋਡ ਤਰਨਤਾਰਨ ਦੀ। ਇਹ ITI ਕੱਦਗਿੱਲ ਪੜ੍ਹਦੀ ਆ। ਇਹ ਅੱਜ ਆਪਣੇ ਘਰ ਤੋਂ ITI ਜਾ ਰਹੀ ਸੀ ਤੇ ਜੰਡਿਆਲਾ ਚੌਂਕ ਦੇ ਵਿੱਚ ਟਰੱਕ ਦੇ ਥੱਲੇ ਆ ਕੇ ਇਹਦਾ ਜਿਹੜਾ ਵਾ ਡੈਥ ਹੋ ਗਈ ਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੋ ਵੀ ਇਹ ਬਿਆਨ ਮੈਨੂੰ ਮੌਕੇ ਤੇ ਦਿਖਾ ਰਹੇ ਨੇ, ਉਸ ਮੁਤਾਬਕ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਟਰੱਕ ਵਾਲਾ ਕਾਬੂ ਕਰ ਲਿਆ?
ਹਾਂਜੀ, ਉਹ ਵੀ ਗੱਡੀ ਵੀ ਕਬਜ਼ੇ 'ਚ ਲੈ ਲਈ ਆ ਜੀ।
ਤੇ ਡਰਾਈਵਰ?
ਡਰਾਈਵਰ ਦਾ ਜੇ ਪਤਾ ਕਰਦੇ ਆ ਜੀ, ਕਦੇ ਛੱਡ ਕੇ ਨਾ ਚਲਾ ਗਿਆ, ਗੱਡੀ ਜਿਹੜੀ ਉਹਦੇ ਕਬਜ਼ੇ 'ਚ ਲੈ ਲਈ ਹੈ।
ਅੱਗੇ ਹੁਣ ਕੀ ਬੋਡੀ ਪੋਸਟਮਾਰਟਮ ਦੀ ਕਾਰਵਾਈ?
ਜਿਹੜੀ ਡੈੱਡ ਬੋਡੀ ਉਹ ਪੋਸਟਮਾਰਟਮ ਲਈ ਭੇਜ ਦਿੱਤੀ ਗਈ ਹੈ। ਅਗਲੀ ਕਾਰਵਾਈ ਕਰਕੇ ਤੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੰਦੇ ਨੇ।